ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, 20 ਦਸੰਬਰ 2025 ਹੈ, ਰਾਤ ਦੇ 8:30 ਵਜੇ ਨੇ। ਜਿਹੜਾ ਮੌਜੂਦਾ ਸਿਸਟਮ ਹੈ, ਇਸ ਨਾਲ ਸੰਬੰਧਿਤ ਜਿਹੜੇ ਤੁਹਾਡੇ ਸਵਾਲ ਹੈ, ਉਹਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਅਗਲਾ ਕਮਜ਼ੋਰ ਸਿਸਟਮ 25 ਦਸੰਬਰ 2025 ਨੂੰ ਪ੍ਰਭਾਵਿਤ ਕਰੇਗਾ। ਮੌਜੂਦਾ ਜਿਹੜਾ ਸਿਸਟਮ ਹੈ, ਇਹਦੇ ਕਰਕੇ ਹਵਾ ਦਾ ਰੁਖ ਬਦਲਿਆ, ਉਹਦੇ ਕਰਕੇ ਆ ਸੰਘਣੀ ਧੁੰਦ ਕਈ ਸਾਰੇ ਇਲਾਕਿਆਂ 'ਚ ਛਾਈ ਰਹੀ। ਭਾਵੇਂ ਕਿ ਅੱਜ ਮੈਂ ਸ਼੍ਰੀ ਮੁਕਤਸਰ ਸਾਹਿਬ ਗਿਆ, ਉੱਥੇ ਧੁੱਪ ਨਿਕਲੀ ਹੋਈ ਹੈ, ਸਾਡੇ ਇਲਾਕੇ ਦੇ ਵਿੱਚ ਸੂਰਜ ਹੀ ਨਹੀਂ ਨਿਕਲਿਆ। ਪੰਜਾਬ ਦੇ ਕਈ ਸਾਰੇ ਇਲਾਕੇ ਇਹੋ ਜਿਹੇ ਜਿੱਥੇ ਸੂਰਜ ਦਿਖਾਈ ਨਹੀਂ ਦਿੱਤਾ, ਲਗਾਤਾਰ ਧੁੰਦ ਰਹੀ ਹੈ। ਤਾਂ ਇਹ ਜਿਹੜੀ ਧੁੰਦ ਹੈ, ਇਹਦੇ ਵਿੱਚ ਆਪਾਂ ਨੂੰ 22 ਅਤੇ 23 ਦਸੰਬਰ 2025 ਨੂੰ ਕੁਝ ਰਾਹਤ ਮਿਲੇਗੀ। ਇਹ ਨਹੀਂ ਮੈਂ ਕਹਿੰਦਾ ਧੁੰਦ ਖਤਮ ਹੋ ਜਾਏਗੀ, ਕੁਝ ਰਾਹਤ ਮਿਲੇਗੀ। 24-25 ਤੋਂ ਬਾਅਦ ਫਿਰ ਦੁਬਾਰਾ ਧੁੰਦ ਵਧਣੀ ਸ਼ੁਰੂ ਹੋ ਜਾਏਗੀ ਅਗਲੇ ਸਿਸਟਮ ਦੇ ਕਰਕੇ, ਜੋ ਹਵਾ ਦਾ ਰੁਖ ਬਦਲੇਗਾ। ਜਿਵੇਂ ਹੀ ਇਹ ਜਿਹੜਾ ਸਿਸਟਮ ਹੈ, ਇਹ ਪਹਾੜਾਂ ਤੇ ਚੰਗੀ ਬਰਫ਼ਬਾਰੀ ਕਰਕੇ ਜਾਏਗਾ ਤੇ ਫਿਰ ਜਿਹੜੀਆਂ ਉੱਤਰ ਪੱਛਮ ਦੀਆਂ ਠੰਡੀਆਂ ਹਵਾਵਾਂ ਆਉਣਗੀਆਂ, ਉਹਦੇ ਕਰਕੇ ਤਾਪਮਾਨ ਡਿੱਗਣਗੇ। ਤਾਂ ਫਿਰ ਇੱਕ ਦੋ ਥਾਵਾਂ ਤੇ ਤਾਪਮਾਨ ਜੋ ਥੱਲੇ ਚੱਲ ਜਾਣਗੇ, ਤਾਂ ਫਿਰ ਕੋਈ ਬਰੀਕ ਕੋਹਰਾ ਮਾੜਾ ਮੋਟਾ ਕਿਤੇ ਪੈ ਸਕਦਾ, ਇਹ ਸ਼ੰਕਾ ਬਣੀ ਰਹੇਗੀ। ਇਸ ਸਿਸਟਮ ਦੇ ਸਦਕਾ ਭਾਵੇਂ ਕਿ ਹਰਿਆਣੇ, ਰਾਜਸਥਾਨ ਦੇ ਵਿੱਚ ਕਿਤੇ ਵਰਖਾ ਦੀ ਕੋਈ ਸੰਭਾਵਨਾ ਨਹੀਂ ਹੈਗੀ, ਲੇਕਿਨ ਪੰਜਾਬ ਦੇ ਵਿੱਚ ਕੁਝ ਕੁ ਥਾਵਾਂ ਤੇ ਨਾ ਮਾਤਰ ਜਿਹੀ ਸੰਭਾਵਨਾ ਹੈਗੀ ਵਰਖਾ ਦੀ, ਕਿ ਪੰਜਾਬ ਦਾ 25 ਕੁ ਪਰਸੈਂਟ ਹਿੱਸਾ ਇਹ ਵਰਖਾ ਕਵਰ ਕਰ ਸਕਦੀ ਹੈ, ਚਾਹੇ ਤੁਹਾਡਾ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ ਜਾਂ ਆਪਣਾ ਤਰਨਤਾਰਨ, ਸ਼੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਇਹ ਜੋ ਜਾਂ ਪਹਾੜਾਂ ਨਾਲ ਲੱਗਦੇ ਜ਼ਿਲ੍ਹੇ ਜਿਹੜੇ ਹੈਗੇ, ਉੱਥੇ ਕੋਈ ਬਹੁਤਾ ਮੀਂਹ ਪੈਣ ਦੀ ਸੰਭਾਵਨਾ ਨਹੀਂ। ਹਲਕੀ ਵਰਖਾ ਜਾਂ ਕਿਤੇ ਕੋਈ ਬੂੰਦਾਬਾਂਦੀ ਜਾਂ ਹਲਕੀ ਵਰਖਾ ਕਿਤੇ ਹੋ ਸਕਦੀ ਹੈ, ਕੋਈ ਬਹੁਤਾ ਭਾਰਾ ਮੀਂਹ ਨਹੀਂ ਹੈਗਾ। ਤਾਂ ਇਹਦੇ ਲਈ ਆਪਣੇ ਕਰਨ ਲਈ ਤਾਂ ਕੁਝ ਨਹੀਂ ਹੈ। ਹਾਂ, ਆਪਾਂ ਇੰਨੀ ਗੱਲ ਕਰ ਸਕਦੇ ਹਾਂ ਕਿ ਜੇ ਹੁਣ ਕੋਈ ਵੀਰ 21-22 ਦਸੰਬਰ 2025 ਦੇ ਦਰਮਿਆਨ ਖੇਤਾਂ ਦੇ ਵਿੱਚ ਸਪਰੇਅ ਕਰਨ ਜਾ ਰਿਹਾ ਹੈ ਨਾ, ਤਾਂ 2 ਦਿਨ ਆਪਾਂ ਨੂੰ ਰੁਕ ਜਾਣਾ ਚਾਹੀਦਾ। ਭਾਵੇਂ ਕਿ ਵਰਖਾ ਕੋਈ ਬਹੁਤੀ ਨਹੀਂ ਹੈ, ਪਰੰਤੂ ਇਹ ਹੁੰਦਾ ਕਿ ਜੇ ਚਾਰ ਕਣੀਆਂ ਪੈ ਜਾਣ ਤੇ ਆਪਣੇ ਦਿਲ ਦਾ ਧੁੜਕੂ ਜਿਹਾ ਵੱਜਦਾ ਰਹਿੰਦਾ ਕਿ ਹਾਏ, ਸਪਰੇਅ ਕੀਤੀ ਸੀਗੀ, ਉਹ ਤੋਂ ਲਹਿ ਗਈ ਕਿ ਨਹੀਂ ਲਹਿ, ਹੁਣੇ ਤਾਂ ਸਪਰੇਅ ਕਰਕੇ ਆਏ ਸੀਗੇ, ਹੁਣੇ ਤੋਂ ਮੀਂਹ ਪੈ ਗਿਆ। ਤਾਂ ਇਹ ਆਪਾਂ ਅਗਲੇ 2 ਦਿਨ ਥੋੜ੍ਹਾ ਜਿਹਾ ਧਿਆਨ ਰੱਖ ਲਾਂਗੇ। ਬਾਕੀ ਕੋਈ ਬਹੁਤਾ ਕੋਈ ਇਹੋ ਜਿਹਾ ਨਹੀਂ ਹੈ ਕਿ ਵੱਡਾ ਸਿਸਟਮ ਹੈਗਾ ਇਹ। ਜਿਵੇਂ ਆਪਾਂ ਪਹਿਲੇ ਦਿਨ ਤੋਂ ਹੀ ਗੱਲ ਕਰਦੇ ਪਏ ਹਾਂ ਕਿ ਇਸ ਸਿਸਟਮ 'ਚ ਕੋਈ ਬਹੁਤੀ ਵਰਖਾ ਨਹੀਂ ਹੈਗੀ, ਥੋੜ੍ਹੀ ਵਰਖਾ ਹੈ, ਤਾਂ ਇਹਦੇ ਲਈ ਆਪਾਂ 2 ਦਿਨ ਆਪਦੀ ਸਾਵਧਾਨੀ ਵਰਤ ਲਵਾਂਗੇ। ਬਾਕੀ ਆਪਾਂ ਜਿਵੇਂ ਰੂਟੀਨ 'ਚ ਕੰਮ ਕਰਦੇ ਉਵੇਂ ਕਰਦੇ ਰਵਾਂਗੇ। ਸਿਸਟਮ ਅੱਗੇ ਲੰਘਦੇ ਹੀ ਫਿਰ ਦੁਬਾਰਾ ਠੰਡੀਆਂ ਹਵਾਵਾਂ ਆਉਣਗੀਆਂ ਤੇ ਇਹ ਗੰਗਾਨਗਰ, ਹਨੂਮਾਨਗੜ੍ਹ, ਹਰਿਆਣਾ, ਪੰਜਾਬ ਸਾਰੇ ਏਰੀਆ ਤਾਪਮਾਨ ਫਿਰ ਡਿੱਗਣਗੀਆਂ। 25 ਵਾਲਾ ਸਿਸਟਮ ਫਿਰ ਅੱਗੇ ਕਮਜ਼ੋਰੀ ਹੈ। ਤਾਂ ਇਹ ਸੀ ਮੌਸਮ ਸੰਬੰਧੀ ਜਾਣਕਾਰੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।